ਲੀਵਰ ਦੇ ਪੇਸ਼ੈਂਟ ਨੂੰ ਬਹੁਤ ਜ਼ਿਆਦਾ ਕਬਜ਼ ਰਹਿਣ ਲੱਗ ਜਾਂਦੀ ਹੈ।
ਕਬਜ਼ ਹੋਣੀ ਸ਼ੁਰੂ ਹੋ ਜਾਂਦੀ ਹੈ। ਹਾਂ।
ਕਬਜ਼ ਇੰਨੀ ਰਹਿਣ ਲੱਗ ਜਾਂਦੀ ਹੈ ਕਿ ਕਈ ਵਾਰ ਤਾਂ ਨੀਮਾ ਕਰਨਾ ਪੈਂਦਾ, ਤਿੰਨ ਤਿੰਨ ਚਾਰ ਚਾਰ ਦਿਨ ਜਿਹੜਾ ਸਟੂਲ ਪਾਸ ਨਹੀਂ ਹੁੰਦੀ ਤੇ ਗੈਸ ਚੜ ਜਾਂਦੀ ਹੈ ਦਿਮਾਗ ਨੂੰ, ਬੰਦਾ ਬੇਹੋਸ਼ ਹੋ ਜਾਂਦਾ।
ਹੂੰ।
ਐਲਬੂਮਿਨ ਕਹਿੰਦੇ ਆ, ਉਹ ਘਟ ਜਾਂਦਾ ਆ ਜਦੋਂ ਪਾਣੀ ਕੱਢਦੇ ਆ, ਉਹ ਨਾਲ ਖਤਮ ਹੋ ਜਾਂਦਾ, ਨਿਕਲ ਜਾਂਦਾ।
ਹੂੰ। ਜਦੋਂ ਪਾਣੀ ਕੱਢਦੇ ਹੋਣਗੇ ਉਹ ਬਹੁਤ ਸਾਰੇ, ਹਾਂ।
ਤੇ ਉਹਦਾ ਛੇ ਛੇ ਸੱਤ ਸੱਤ ਹਜ਼ਾਰ ਦਾ ਇੱਕ ਇੱਕ ਇੰਜੈਕਸ਼ਨ ਹੈ ਜਿਹੜਾ ਦੇਣਾ ਪੈਂਦਾ ਪੇਸ਼ੈਂਟ ਨੂੰ, ਜਿਹੜਾ ਕਿ ਹਰ ਬੰਦਾ ਅਫੋਰਡ ਨਹੀਂ ਕਰ ਸਕਦਾ।
ਹੂੰ ਹੂੰ ਹੂੰ
ਇਸੇ ਕਰਕੇ ਅਸੀਂ ਕਹਿੰਦੇ ਹਾਂ ਕਿ ਸਾਡੀਆਂ ਦਵਾਈਆਂ ਜਿਹੜੀਆਂ ਹੈਗੀਆਂ ਇਹ ਮਹਿੰਗੀਆਂ ਨਹੀਂ ਹੈਗੀਆਂ, ਇਹ ਤਾਂ ਇੱਕ ਇੱਕ ਇੰਜੈਕਸ਼ਨ ਸੱਤ ਸੱਤ ਹਜ਼ਾਰ ਦਾ, ਇੰਨੇ ਦੀ ਤਾਂ ਇਹ ਪੰਦਰਾਂ ਦਿਨਾਂ ਦੀ ਦਵਾਈ ਹੈ ਇੰਜੈਕਸ਼ਨ।
ਹੂੰ
ਪਰ ਉਹ ਇੰਜੈਕਸ਼ਨ ਜਿਹੜਾ ਹੈਗਾ ਉਹ ਕੋਈ ਬਿਮਾਰੀ ਦਾ ਹੱਲ ਨਹੀਂ ਹੈਗਾ, ਉਹ ਸਿਰਫ ਜਿਹੜੇ ਚੀਜ਼ ਜਿਹੜੀ ਚੀਜ਼ ਤੁਹਾਡੇ ਲੀਵਰ ਨੇ ਬਣਾਉਣੀ ਹੈ, ਐਲਬੂਮਿਨ ਪ੍ਰੋਟੀਨ ਤੁਹਾਡੇ ਲੀਵਰ ਨੇ ਪ੍ਰੋਡਿਊਸ ਕਰਨਾ, ਉਹ ਸਿਰਫ ਬਾਹਰੋਂ ਅਸੀਂ ਦੇਤਾ ਇੰਜੈਕਸ਼ਨ ਦੇ ਰੂਪ ਦੇ ਵਿੱਚ, ਉਹਦੀ ਉਹਨੇ ਉਹ ਪੂਰਤੀ ਕਰਤੀ।
ਟਾਈਮ ਟਪਾ ਦਿੰਦੀ ਹੈ ਆਪਣਾ। ਹੂੰ ਹੂੰ ਓਕੇ, ਪੂਰਤੀ ਕਰ ਦਿੱਤੀ।
ਬਟ ਫਿਰ ਕੁਝ ਦਿਨਾਂ ਬਾਅਦ ਫਿਰ ਉਹ ਘਟ ਜਾਂਦਾ, ਫਿਰ ਦੁਬਾਰਾ ਇੰਜੈਕਸ਼ਨ ਦੇਣਾ ਪੈਂਦਾ। ਸੋ ਇਹ ਪਾਣੀ ਸੁਕਾ ਦਿੰਦੀ ਹੈ ਜਿਹੜਾ ਪਾਣੀ ਅੰਦਰ ਬਣਦਾ।
ਠੀਕ ਹੈ। ਹੂੰ
ਮਹੀਨਾ ਡੇਢ ਮਹੀਨਾ ਜਦੋਂ ਦਵਾਈ ਨੂੰ ਚੱਲਦੀ ਨੂੰ ਹੋ ਜਾਂਦਾ ਤਾਂ ਪਾਣੀ ਬਣਨਾ ਹੀ ਬੰਦ ਹੋ ਜਾਂਦਾ। ਕਾਰਨ ਕੀ ਹੈ ਕਿ ਲਿਵਰ ਸਰੋਸਿਸ ਇੱਕ ਇੱਦਾਂ ਦੀ ਬਿਮਾਰੀ ਹੈ ਜਿਹਦਾ ਬਹੁਤ ਘੱਟ ਇਲਾਜ ਹੈ।
ਹਾਂ।
ਵਾਹਿਗੁਰੂ, ਮੈਂ ਤਾਂ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਇਹ ਅਰਦਾਸ ਕਰਦਾ ਕਿ ਇੱਦਾਂ ਦੀ ਬਿਮਾਰੀ ਕਿਸੇ ਦੀ ਫੈਮਿਲੀ ਦੇ ਵਿੱਚ ਨਾ ਆਵੇ, ਕਿਉਂਕਿ ਇਹ ਬਹੁਤ ਭਿਆਨਕ ਬਿਮਾਰੀ ਹੈ।
ਲਿਵਰ ਅੰਮ੍ਰਿਤ ਇੱਕ ਇਹੋ ਜਿਹੀ ਦਵਾਈ ਆਈ ਹੈ ਜਿੱਥੇ ਕਿ ਮੈਂ ਤੁਹਾਨੂੰ ਦੱਸਦਾ ਕਿ ਬਹੁਤ ਲੋਕ ਅੱਜ ਕੱਲ ਲਿਵਰ ਦੀ ਬਿਮਾਰੀ ਤੋਂ ਗ੍ਰਸਤ ਨੇ ਤੇ ਲੋਕ ਕਹਿੰਦੇ ਨੇ ਕਿ ਅੱਜ ਕੱਲ ਆਮ ਜਿਹੀ ਗੱਲ ਹੋ ਗਈ, ਕਿਉਂਕਿ ਹਰ ਕਿਸੇ ਨੂੰ ਲਿਵਰ ਦੇ ਵਿੱਚ ਗਰਮੀ ਮਿਲਦੀ ਹੈ। ਲੇਕਿਨ ਜਦੋਂ ਅਸੀਂ ਇਸ ਗੱਲ ਨੂੰ ਇਗਨੋਰ ਕਰਦੇ ਹਾਂ ਨਾ, ਤਾਂ ਉਸ ਤੋਂ ਬਾਅਦ ਇਹ ਗਰਮੀ ਤੁਹਾਨੂੰ ਕਿਵੇਂ ਭਾਂਬੜ ਪਾਉਂਦੀ ਹੈ, ਫਿਰ ਇਹ ਤੁਸੀਂ ਉਹਨਾਂ ਲੋਕਾਂ ਕੋਲ ਪੁੱਛੋ ਜਿਹੜੇ ਹੁਣ ਲਿਵਰ ਤੋਂ ਗ੍ਰਸਤ ਹੋਏ ਪਏ ਆ, ਜਿਨ੍ਹਾਂ ਨੂੰ ਡਾਕਟਰ ਨੇ ਕਹਿਤਾ ਕਿ ਨਹੀਂ ਤੁਸੀਂ ਸਰਜਰੀ ਕਰਾ ਲਓ, ਡਾਕਟਰ ਨੇ ਕਹਿਤਾ ਤੁਹਾਨੂੰ ਲਿਵਰ ਸਰੋਸਿਸ ਆ। ਕਿਉਂਕਿ ਜਦੋਂ ਅਸੀਂ ਇਸ ਨਿੱਕੀ ਜਿਹੀ ਚੀਜ਼ ਨੂੰ ਜਾਂ ਗੱਲ ਨੂੰ ਇਗਨੋਰ ਕਰਦੇ ਹਾਂ ਤਾਂ ਬਹੁਤ ਵੱਡੀ ਬਿਮਾਰੀ ਨਾਲ ਗ੍ਰਸਤ ਹੋ ਜਾਂਦੇ। ਡਾਕਟਰ ਸਾਹਿਬ, ਮੇਰੇ ਨਾਲ ਵੈਦ ਸਾਹਿਬ ਮੌਜੂਦ ਨੇ ਇਸ ਸਮੇਂ। ਵੈਦ ਸਾਹਿਬ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਜੀ।
ਅੱਜ ਕੱਲ੍ਹ ਨਾ ਹਰ ਕੋਈ ਦੂਜਾ ਤੀਜਾ ਬੰਦਾ ਮਿਲਦਾ ਹੀ ਹੈ ਕਿ ਮੈਨੂੰ ਡਾਕਟਰ ਨੇ ਕਹਿ ਦਿੱਤਾ ਕਿ ਗਰਮੀ ਜਿਹੜੀ ਹੈ ਲਿਵਰ 'ਚ ਪੈ ਗਈ ਹੈ, ਵੀ ਤੂੰ ਹੁਣ ਇਹੋ ਜਿਹੀਆਂ ਚੀਜ਼ਾਂ ਖਾਣੀਆਂ ਬੰਦ ਕਰ ਦੇ, ਹਨਾ?
ਜੀ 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 ਜੀ
ਤੇ ਉਹ ਬਹੁਤ ਜ਼ਿਆਦਾ ਹੋ ਗਈ, ਤਦਾਦ ਵੱਧ ਗਈ ਇਹਦੀ। ਪਹਿਲੀ ਗੱਲ ਤਾਂ ਕਾਰਨ ਕੀ ਹੋਇਆ ਜੀ ਇਹਦਾ?
ਜੀ। ਸਰ, ਗਰਮੀ ਵੱਧ ਗਈ ਤਾਂ ਇਹ ਤਾਂ ਇੱਕ ਨਾਰਮਲ ਗੱਲ ਹੈ ਚਲੋ ਜਿਹੜੀ ਤੁਸੀਂ ਕੀਤੀ ਹੈ, ਪਰ ਜਿਹੜੀ ਦਵਾਈ ਤੁਸੀਂ ਹੱਥ ਦੇ ਵਿੱਚ ਚੱਕੀ ਬੈਠੇ ਹੋ, ਜਿਸ ਦਵਾਈ ਦੀ ਆਪਾਂ ਅੱਜ ਗੱਲ ਕਰਨ ਜਾ ਰਹੇ ਹਾਂ, ਜਿਸ ਦਵਾਈ ਦਾ ਤੁਸੀਂ ਮੈਨੂੰ ਆ ਕੇ ਪਹਿਲਾਂ ਪੁੱਛਿਆ ਕਿ ਕੀ ਕਾਰਨ ਹੈ ਕਿ ਲੀਵਰ ਅੰਮ੍ਰਿਤ ਜਿਹੜਾ ਹੈਗਾ ਇਹਦੀ ਇੰਨੀ ਜ਼ਿਆਦਾ ਪੁੱਛ ਵੱਧ ਗਈ ਹੈ ਕਿ ਲੋਕ ਇਹਨੂੰ ਇੰਨਾ ਪਸੰਦ ਕਰਨ ਲੱਗੇ ਆ, ਮਤਲਬ ਇੰਨਾ ਬਾਹਰੋਂ ਕੋਈ ਇੱਦਾਂ ਦਾ ਸਟੇਟ ਨਹੀਂ ਹੈਗੀ ਜਿੱਥੋਂ ਲੋਕ ਨਾ ਆਉਂਦੇ ਹੋਣ।
ਹੂੰ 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 ਬਿਲਕੁਲ। ਹੂੰ ਹੂੰ
ਰਾਜਸਥਾਨ, ਉੱਤਰਾਖੰਡ, ਯੂਪੀ, ਬਿਹਾਰ, ਰਾਜਸਥਾਨ, ਮਤਲਬ ਹਰ ਸਟੇਟ ਭਾਰਤ ਦੀ ਹੈ ਨਾ ਜਿੱਥੋਂ ਲੋਕ ਇਹਨੂੰ ਲੈਣ ਆ ਰਹੇ ਆ।
ਹੂੰ
ਉਸ ਤੋਂ ਬਾਅਦ ਫੋਰਨ ਕੰਟਰੀਆਂ ਜਿੰਨੀਆਂ ਵੀ ਹੈਗੀਆਂ ਉੱਥੋਂ ਲੋਕ ਆ ਰਹੇ ਨੇ।
ਹੂੰ
ਕਾਰਨ ਕੀ ਹੈ ਕਿ ਲਿਵਰ ਸਰੋਸਿਸ ਇੱਕ ਇੱਦਾਂ ਦੀ ਬਿਮਾਰੀ ਹੈ ਜਿਹਦਾ ਬਹੁਤ ਘੱਟ ਇਲਾਜ ਹੈ।
ਹਾਂ,
ਲਿਵਰ ਸਰੋਸਿਸ
ਇਲਾਜ ਨਹੀਂ ਹੈ, ਆਪਰੇਸ਼ਨ ਤਾਂ ਹੈ।
ਹਾਂ, ਆਪਰੇਸ਼ਨ ਹੈਗਾ, ਉਹਦੇ ਵਿੱਚ ਕੀ ਹੁੰਦਾ ਕਿ ਆਪਰੇਟ ਕਰਨਾ ਪੈਂਦਾ, ਜਿਹਦੇ ਵਿੱਚ ਬਹੁਤ ਜ਼ਿਆਦਾ ਮਹਿੰਗਾ ਖਰਚੀਲਾ ਸਿਸਟਮ ਹੈ, ਸੱਠ ਤੋਂ ਸੱਤਰ ਲੱਖ ਰੁਪਈਆ ਲੱਗਦਾ ਆ।
ਹੂੰ ਹੂੰ
ਪੇਟ ਦੇ ਵਿੱਚ ਪਾਣੀ ਭਰਨ ਲੱਗ ਜਾਂਦਾ, ਹੱਥ ਪੈਰ ਸੁੱਜ ਜਾਂਦੇ ਆ, ਭੁੱਖ ਬਿਲਕੁਲ ਲੱਗਣੀ ਬੰਦ ਹੋ ਜਾਂਦੀ ਹੈ।
ਹੂੰ।
ਇੱਕ ਇਹ ਕਹਿ ਸਕਦੇ ਹਾਂ ਕਿ ਮੌਤ ਦੇ ਕਿਨਾਰੇ ਬੰਦਾ ਆ ਜਾਂਦਾ ਕਿ ਉਹਨੂੰ ਇਹ ਦਿਖਣ ਲੱਗ ਜਾਂਦਾ ਕਿ ਸ਼ਾਇਦ ਮੈਂ ਹੁਣ ਅੱਗੇ ਸਰਵਾਈਵ ਨਹੀਂ ਕਰ ਪਾਵਾਂਗਾ।
ਹੁਣ ਉਹ ਹਾਂ। ਹੂੰ
ਵਾਹਿਗੁਰੂ, ਮੈਂ ਤਾਂ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਇਹ ਅਰਦਾਸ ਕਰਦਾ ਕਿ ਇੱਦਾਂ ਦੀ ਬਿਮਾਰੀ ਕਿਸੇ ਦੀ ਫੈਮਿਲੀ ਦੇ ਵਿੱਚ ਨਾ ਆਵੇ, ਕਿਉਂਕਿ ਇਹ ਬਹੁਤ ਭਿਆਨਕ ਬਿਮਾਰੀ ਹੈ ਜਿਹਦਾ ਇਲਾਜ ਜਿਹੜਾ ਹੈਗਾ ਬਹੁਤ ਘੱਟ ਹੈ।
ਹੂੰ
ਇਸੇ ਕਰਕੇ ਇਸ ਦਵਾਈ ਹੈ ਜਿਹੜੀ ਤੁਸੀਂ ਜਿਹਦੀ ਗੱਲ ਕਰਨ ਜਾ ਰਹੇ ਆ, ਲੀਵਰ ਅੰਮ੍ਰਿਤ, ਜਿਹੜੀ ਆ ਆਪਣੇ ਕੋਲ ਪਈ ਹੈ, ਮੌਜੂਦ ਹੈ, ਆ ਸਿਰਫ ਪੰਜ ਦਿਨ ਦੀ ਦਵਾਈ ਆ, ਇੱਕ ਲੀਟਰ ਹੈ।
ਜੀ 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 ਹੂੰ।
ਆ ਜਿਹੜੀ ਦਵਾਈ ਤੁਸੀਂ ਤੁਹਾਡੇ ਦੋ ਦੇਖਦੇ ਹੋ, ਇਹ ਪੰਦਰਾਂ ਕੁ ਦਿਨ ਚੱਲ ਜਾਂਦੀ ਹੈ।
ਠੀਕ ਹੈ।
ਪਰ ਜੇ ਘੱਟ ਪ੍ਰੋਬਲਮ ਹੈ, ਜਿੱਦਾਂ ਤੁਸੀਂ ਗਰਮੀ ਦੀ ਗੱਲ ਕੀਤੀ ਹੈ, ਤਾਂ ਇਹ ਮਹੀਨਾ ਵੀ ਚੱਲ ਜਾਂਦੀ ਹੈ।
ਹੂੰ।
ਇਹ ਇਕੱਲੀ ਨਹੀਂ, ਆ ਹੋਰ ਵੀ ਦਵਾਈਆਂ ਇਹਦੇ ਨਾਲ ਪਈਆਂ ਨੇ। ਆ ਲੀਵਰ ਪਾਊਡਰ ਪਿਆ, ਇਹ ਵੀ ਨਾਲ ਦੇਣਾ ਪੈਂਦਾ ਆ।
ਠੀਕ ਹੈ।
ਉਸ ਤੋਂ ਬਾਅਦ ਜੇ ਕਬਜ਼ ਬਹੁਤ ਜ਼ਿਆਦਾ ਹੁੰਦੀ ਹੈ, ਕਿਉਂਕਿ ਲੀਵਰ ਦੇ ਪੇਸ਼ੈਂਟ ਨੂੰ ਬਹੁਤ ਜ਼ਿਆਦਾ ਕਬਜ਼ ਰਹਿਣ ਲੱਗ ਜਾਂਦੀ ਹੈ।
ਕਬਜ਼ ਹੋਣੀ ਸ਼ੁਰੂ ਹੋ ਜਾਂਦੀ ਹੈ, ਹਾਂ।
ਕਬਜ਼ ਇੰਨੀ ਰਹਿਣ ਲੱਗ ਜਾਂਦੀ ਹੈ ਕਿ ਕਈ ਵਾਰ ਤਾਂ ਨੀਮਾ ਕਰਨਾ ਪੈਂਦਾ ਤੇ ਤਿੰਨ ਤਿੰਨ ਚਾਰ ਚਾਰ ਦਿਨ ਜਿਹੜਾ ਸਟੂਲ ਪਾਸ ਨਹੀਂ ਹੁੰਦੀ ਤੇ ਗੈਸ ਚੜ੍ਹ ਜਾਂਦੀ ਹੈ ਦਿਮਾਗ ਨੂੰ, ਬੰਦਾ ਬੇਹੋਸ਼ ਹੋ ਜਾਂਦਾ।
ਹੂੰ।
ਸੋ ਇਹ ਦਵਾਈ ਦੀ ਇੱਕ ਖੁਰਾਕ ਹੀ ਉਹਦੀ ਜਿਹੜੀ ਕਬਜ਼ ਹੈ ਉਹ ਖੋਲ੍ਹ ਦਿੰਦੀ ਹੈ।
ਹੂੰ।
ਉਸ ਤੋਂ ਬਾਅਦ ਜਦ ਪੇਟ ਦੇ ਵਿੱਚ ਪਾਣੀ ਭਰਦਾ ਉਹਦੇ ਉਹਨੂੰ ਫਿਰ ਆਹ ਦਵਾਈ ਜਿਹੜੀ ਹੈ ਦੇਣੀ ਪੈਂਦੀ ਹੈ ਪਾਣੀ ਸੁਕਾਉਣ ਵਾਲੀ।
ਜਿਹੜੇ ਜਿਹੜੇ ਪਾਣੀ ਕਢਾਉਂਦੇ ਨੇ ਬਾਰ-ਬਾਰ।
ਪਾਣੀ ਬਾਰ-ਬਾਰ ਕਢਾਉਣਾ ਪੈਂਦਾ।
ਹਾਂ।
ਪਾਣੀ ਕਢਾਉਣਾ ਵੀ ਕੋਈ ਖੇਲ ਨਹੀਂ ਹੈਗਾ।
ਹੂੰ ਹੂੰ
ਪਾਣੀ ਕਢਾਉਣ ਤੋਂ ਬਾਅਦ ਇੱਕ ਖਾਸ ਤਰ੍ਹਾਂ ਦਾ ਪ੍ਰੋਟੀਨ ਹੁੰਦਾ ਬਾਡੀ ਦੇ ਵਿੱਚ, ਜਿਹਨੂੰ ਆਪਾਂ ਐਲਬੂਮਿਨ ਕਹਿੰਦੇ ਹਾਂ, ਉਹ ਘੱਟ ਜਾਂਦਾ ਆ।
ਹੂੰ
ਜਦੋਂ ਪਾਣੀ ਕੱਢਦੇ ਆ ਉਹ ਨਾਲ ਖਤਮ ਹੋ ਜਾਂਦਾ, ਨਿਕਲ ਜਾਂਦਾ।
ਜਦੋਂ ਪਾਣੀ ਕੱਢਦੇ ਹੋਣਗੇ ਉਹ ਬਹੁਤ ਸਾਰੇ, ਹਾਂ।
ਤੇ ਉਹਦਾ ਛੇ ਛੇ ਸੱਤ ਸੱਤ ਹਜ਼ਾਰ ਦਾ ਇੱਕ ਇੱਕ ਇੰਜੈਕਸ਼ਨ ਹੈ ਜਿਹੜਾ ਦੇਣਾ ਪੈਂਦਾ ਪੇਸ਼ੈਂਟ ਨੂੰ, ਜਿਹੜਾ ਕਿ ਹਰ ਬੰਦਾ ਅਫੋਰਡ ਨਹੀਂ ਕਰ ਸਕਦਾ।
ਹੂੰ ਹੂੰ ਹੂੰ
ਇਸੇ ਕਰਕੇ ਅਸੀਂ ਕਹਿੰਦੇ ਹਾਂ ਕਿ ਸਾਡੀਆਂ ਦਵਾਈਆਂ ਜਿਹੜੀਆਂ ਹੈਗੀਆਂ ਇਹ ਮਹਿੰਗੀਆਂ ਨਹੀਂ ਹੈਗੀਆਂ।
ਹੂੰ
ਇਹ ਤਾਂ ਇੱਕ ਇੱਕ ਇੰਜੈਕਸ਼ਨ ਸੱਤ ਸੱਤ ਹਜ਼ਾਰ ਦਾ, ਇੰਨੇ ਦੀ ਤਾਂ ਇਹ ਪੰਦਰਾਂ ਦਿਨਾਂ ਦੀ ਦਵਾਈ ਆ ਜਿੰਨੇ ਦਾ ਇੱਕ ਇੱਕ ਇੰਜੈਕਸ਼ਨ ਹੈ। ਔਰ ਉਹ ਇੰਜੈਕਸ਼ਨ ਜਿਹੜਾ ਹੈਗਾ ਉਹ ਕੋਈ ਬਿਮਾਰੀ ਦਾ ਹੱਲ ਨਹੀਂ ਹੈਗਾ, ਉਹ ਸਿਰਫ ਜਿਹੜੇ ਚੀਜ਼ ਜਿਹੜੀ ਚੀਜ਼ ਤੁਹਾਡੇ ਲੀਵਰ ਨੇ ਬਣਾਉਣੀ ਹੈ, ਐਲਬੂਮਿਨ ਪ੍ਰੋਟੀਨ ਤੁਹਾਡੇ ਲੀਵਰ ਨੇ ਪ੍ਰੋਡਿਊਸ ਕਰਨਾ, ਉਹ ਸਿਰਫ ਬਾਹਰੋਂ ਅਸੀਂ ਦੇਤਾ ਇੰਜੈਕਸ਼ਨ ਦੇ ਰੂਪ ਦੇ ਵਿੱਚ, ਉਹਦੀ ਉਹਨੇ ਉਹ ਪੂਰਤੀ ਕਰਤੀ, ਬਟ ਫਿਰ ਕੁਝ ਦਿਨਾਂ ਬਾਅਦ ਫਿਰ ਉਹ ਘਟ ਜਾਂਦਾ, ਫਿਰ ਦੁਬਾਰਾ ਇੰਜੈਕਸ਼ਨ ਦੇਣਾ ਪੈਂਦਾ।
ਹੂੰ ਟਾਈਮ ਟਪਾ ਦਿੰਦੀ ਹੈ ਆਪਣਾ। ਹੂੰ ਹੂੰ ਓਕੇ, ਪੂਰਤੀ ਕਰ ਦਿੱਤੀ।
ਸੋ ਇਹ ਪਾਣੀ ਸੁਕਾ ਦਿੰਦੀ ਹੈ ਜਿਹੜਾ ਪਾਣੀ ਅੰਦਰ ਬਣਦਾ।
ਠੀਕ ਹੈ। ਹੂੰ
ਮਹੀਨਾ ਡੇਢ ਮਹੀਨਾ ਜਦੋਂ ਦਵਾਈ ਨੂੰ ਚੱਲਦੀ ਨੂੰ ਹੋ ਜਾਂਦਾ ਤਾਂ ਪਾਣੀ ਬਣਨਾ ਹੀ ਬੰਦ ਹੋ ਜਾਂਦਾ।
ਪਾਣੀ ਬਣਨਾ ਬੰਦ।
ਬਣਦਾ ਕਿੱਥੋਂ ਹੈ ਪਾਣੀ? ਪਾਣੀ ਲਿਵਰ ਹੀ ਪਾਣੀ ਛੱਡਣ ਲੱਗ ਜਾਂਦਾ ਜਿਹੜਾ ਕਿ ਪੇਟ ਦੇ ਵਿੱਚ ਇਕੱਠਾ ਹੋਣ ਲੱਗ ਜਾਂਦਾ ਹੈ।
ਹੂੰ
ਪਾਣੀ ਹੋਰ ਕਿਤੋਂ ਨਹੀਂ ਆਉਂਦਾ, ਲਿਵਰ ਪਾਣੀ ਛੱਡਣ ਲੱਗ ਜਾਂਦਾ ਜਿਹੜਾ ਪੇਟ ਦੇ ਵਿੱਚ ਇਕੱਠਾ ਹੋਣ ਲੱਗ ਜਾਂਦਾ, ਤੇ ਉਹ ਪਾਣੀ ਜਿਹੜਾ ਇਹ ਦਵਾਈ ਜਿਹੜੀ ਹੈ ਸੁਕਾ ਦਿੰਦੀ ਹੈ। ਤੇ ਉਸ ਤੋਂ ਬਾਅਦ ਬਹੁਤ ਸਾਰੇ ਗੈਸ ਤੇਜ਼ਾਬ ਜਿਹੜੀ ਹੈ ਬਣਦੀ ਹੈ, ਗੈਸ ਪਾਸ ਨਹੀਂ ਹੁੰਦੀ, ਕਿਉਂਕਿ ਗੈਸ ਪਾਸ ਹੋਣੀ ਬਹੁਤ ਜ਼ਰੂਰੀ ਹੈ।
ਉਹ ਬਣ ਬਣਨੀ ਸ਼ੁਰੂ ਹੋ ਜਾਂਦੀ। ਹੂੰ ਹੂੰ
ਅਗਰ ਗੈਸ ਪਾਸ ਨਹੀਂ ਹੋ ਰਹੀ, ਉਹ ਵੀ ਤੁਹਾਡੇ ਦਿਮਾਗ ਨੂੰ ਚੜ੍ਹਦੀ ਹੈ, ਸਿਰ ਦੁਖਦਾ ਹੈ, ਅੱਖਾਂ ਦੇ ਵਿੱਚ ਪ੍ਰੋਬਲਮ ਆ ਜਾਂਦੀ ਹੈ, ਨਿਗਾਹ ਦੇ ਵਿੱਚ ਪ੍ਰੋਬਲਮ ਆ ਜਾਂਦੀ ਹੈ, ਬਹੁਤ ਸਾਰੀਆਂ ਪ੍ਰੋਬਲਮ ਆਉਂਦੀਆਂ।
ਹੂੰ।
ਸੋ ਇਹ ਦਵਾਈ ਜਿਹੜੀ ਹੈ ਤੇਜ਼ਾਬ ਤੋਂ ਦੇਣੀ ਹੁੰਦੀ ਹੈ। ਮਤਲਬ ਟੋਟਲ ਇਹ ਕੁੱਲ ਪੈਕੇਜ ਹੈਗਾ ਸਾਰਾ ਦਵਾਈਆਂ ਦਾ, ਪੇਸ਼ੈਂਟ ਦੇ ਮੁਤਾਬਕ ਉਹਨੂੰ ਇਹ ਦਿੱਤਾ ਜਾਂਦਾ।
ਇੱਕ ਪੂਰਾ, ਹਾਂ।
ਇਸੇ ਕਰਕੇ ਇਹਦੀਆਂ ਚਾਰ ਚੁਫੇਰੇ ਹਰ ਬੰਦਾ ਗੱਲ ਕਰਦਾ।
ਹੂੰ ਹੂੰ
ਹੁਣ ਜਿਹੜੇ ਸਾਡੇ ਕੋਲ ਪੇਸ਼ੈਂਟ ਆ ਰਹੇ ਨੇ, ਤਕਰੀਬਨ ਇੱਦਾਂ ਦੇ ਪੇਸ਼ੈਂਟ ਆ ਰਹੇ ਨੇ ਕਿ ਸਾਨੂੰ ਜੀ ਫਲਾਣੇ ਨੇ ਦੱਸਿਆ ਸੀ, ਸਾਡੇ ਕੋਲ ਇਹ ਬੰਦਾ ਠੀਕ ਹੋਇਆ ਸੀ, ਸਾਡੇ ਰਿਸ਼ਤੇਦਾਰ ਨੇ ਭੇਜਿਆ, ਸਾਡੇ ਦੋਸਤ ਨੇ ਭੇਜਿਆ, ਸਾਡੇ ਗਾਂਹ ਤੋਂ ਗਾਂਹ ਕਿਸੇ ਨੇ ਭੇਜਿਆ, ਸਾਨੂੰ ਹਸਪੀਟਲ ਦੇ ਵਿੱਚ ਬੰਦਾ ਮਿਲਿਆ ਸੀ, ਸਾਨੂੰ ਟ੍ਰੇਨ 'ਚ ਮਿਲਿਆ ਸੀ, ਸਾਨੂੰ ਬੱਸ 'ਚ ਮਿਲਿਆ, ਸਾਨੂੰ ਜਹਾਜ਼ 'ਚ ਮਿਲਿਆ ਸੀ।
ਹੂੰ ਹੂੰ ਹੂੰ
ਮਤਲਬ ਇਦਾਂ ਦੇ ਪੇਸ਼ੈਂਟ ਸਾਡੇ ਕੋਲ ਆਏ ਜਿਨ੍ਹਾਂ ਨੂੰ ਅੱਗੇ ਤੋਂ ਅੱਗੇ ਰੈਫਰੈਂਸ ਦੇ ਕੇ ਲੋਕ ਭੇਜਦੇ ਆ। ਅੰਮ੍ਰਿਤ ਨਾਂ ਦੀ ਜਿਹੜੀ ਦਵਾਈ ਆ, ਤਾਂ ਇਹ ਲੀਵਰ ਸਰੋਸਿਸ ਜਿੱਥੇ ਸੱਠ ਤੋਂ ਲੈ ਕੇ ਸੱਤਰ ਲੱਖ ਰੁਪਈਆ ਲੱਗਦਾ, ਉਹ ਤੋਂ ਇਹ ਬਚਾਉਂਦੀ ਹੈ।
ਹੂੰ
ਵੱਧ ਤੋਂ ਵੱਧ ਹੈਗਾ ਜਿਹਨੂੰ ਦਵਾਈ ਦੀ ਲੋੜ ਪੈਂਦੀ ਹੈ, ਵੱਧ ਤੋਂ ਵੱਧ ਚਾਰ ਪੰਜ ਮਹੀਨੇ ਦਵਾਈ ਚੱਲਦੀ ਹੈ।
ਹੂੰ ਹੂੰ
ਹਾਂ, ਪੰਦਰਾਂ ਦਿਨਾਂ ਦੇ ਵਿੱਚ, ਦਸ ਦਿਨਾਂ ਦੇ ਵਿੱਚ ਤੁਹਾਨੂੰ ਫਰਕ ਪੈਣਾ ਸ਼ੁਰੂ ਹੋ ਜਾਂਦਾ, ਫਰਕ ਨਜ਼ਰ ਆ ਜਾਂਦਾ।
ਨਜ਼ਰ ਆਇਆ ਤੁਹਾਨੂੰ ਫਰਕ ਨਜ਼ਰ ਆਉਂਦਾ,
ਇਸ ਕਰਕੇ ਗਰਮੀ ਦੀ ਗੱਲ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਲੀਵਰ ਦੇ ਵਿੱਚ ਗਰਮੀ ਪੈ ਜਾਂਦੀ, ਇੱਕ ਬਹੁਤ ਛੋਟੀ ਗੱਲ ਹੈ।
ਹੂੰ ਹੂੰ
ਗਰਮੀ ਤਾਂ ਸਿਰਫ ਇਹ ਇਹਦਾ ਇੱਕ ਢੱਕਣ ਭਰ ਕੇ ਪੀ ਲਓ ਤੁਸੀਂ, ਉਹਦੇ ਨਾਲ ਹੀ ਮਹੀਨਾ ਚੱਲ ਜਾਂਦੀ ਹੈ।
ਸੈੱਟ ਹੋ ਜੂ ਕੰਮ, ਹੂੰ ਹੂੰ
ਆਹ ਤਿੰਨ ਲੀਟਰ ਦੀ ਬੋਤਲ ਜੇ ਕੱਲੀ ਗਰਮੀ ਹੈ।
ਸੋ ਕਹਿਣ ਦਾ ਭਾਵ ਹੈ ਕਿ ਅੱਜ ਅਸੀਂ ਮੈਂ ਪਹਿਲਾਂ ਦੱਸਦਾ ਕਿੱਥੇ ਪਹੁੰਚਿਆ ਜੀ, ਦੁੱਖ ਨਿਵਾਰਨ ਦਵਾਖਾਨਾ ਮੋਹਾਲੀ ਨੇੜੇ ਆ ਜੀ, ਚੰਡੀਗੜ੍ਹ ਯੂਨੀਵਰਸਿਟੀ ਦੇ ਬਿਲਕੁਲ ਨਾਲ ਨੇ।
ਜੀ,
ਤੁਸੀਂ ਇੱਥੇ ਆ ਸਕਦੇ ਹੋ, ਤੁਸੀਂ ਫੋਨ ਤੇ ਕੋਈ ਕਿਊਰੀ ਲੈਣੀ ਉਹ ਲੈ ਸਕਦੇ ਹੋ, ਕਿਉਂਕਿ ਲਿਵਰ ਅੰਮ੍ਰਿਤ ਵੈਦ ਸਾਹਿਬ ਕਹਿੰਦੇ ਕਿ ਜੇਕਰ ਲਿਵਰ ਸਰੋਸਿਸ ਤੱਕ ਵੀ ਤੁਸੀਂ ਪਹੁੰਚ ਗਏ ਹੋ, ਤੁਹਾਨੂੰ ਹਾਲੇ ਵੀ ਲੱਗਦਾ ਡਰ ਲੱਗਦਾ ਕਿ ਨਹੀਂ ਹੁਣ, ਕਿਉਂਕਿ ਜਦੋਂ ਹਸਪਤਾਲ ਚੱਲ ਜਾਂਦੇ ਹੋ ਤੁਹਾਡੇ ਖਰਚੇ ਖੁੱਲ ਜਾਂਦੇ ਆ, ਤੁਹਾਡੇ ਨੋਟਾਂ ਦੀਆਂ ਗੱਡੀਆਂ ਖੁੱਲ ਜਾਂਦੀਆਂ, ਕਦੋਂ ਚੱਕਣੇ ਤੁਹਾਨੂੰ ਪੈਸੇ ਪੈ ਜਾਂਦੇ।
ਜੀ ਜੀ ਜੀ
ਇਸ ਇੱਕ ਵਾਰ ਪਹਿਲਾਂ ਜੇਕਰ ਤੁਹਾਨੂੰ ਡਾਕਟਰ ਸੁਜੈਸਟ ਕਰਦੇ ਨੇ ਕੋਈ ਸਰਜਰੀ, ਕੋਈ ਆਪਰੇਸ਼ਨ ਜਾਂ ਵੱਡਾ ਆਪਰੇਸ਼ਨ ਕਹਿ ਰਹੇ ਨੇ, ਡਰ ਲੱਗਦਾ ਹਾਲੇ ਵੀ, ਵੈਦ ਸਾਹਿਬ ਕੋਲ ਤੁਸੀਂ ਆਉਣਾ ਹੈ।
ਜੀ ਜੀ।
ਤੁਹਾਨੂੰ ਐਡਰੈਸ ਫੋਨ ਨੰਬਰ ਹੀ ਦੇਤਾ। ਤੇ ਵੈਦ ਸਾਹਿਬ ਤੁਸੀਂ ਕਿਹੜੇ ਕਿਹੜੇ ਦਿਨ ਅਵੇਲੇਬਲ ਹੁੰਦੇ ਹੋ, ਕਦੋਂ ਕਦੋਂ ਅਵੇਲੇਬਲ ਹੁੰਦੇ, ਇੱਕ ਵਾਰ ਦੱਸ ਦਿਓ ਜੀ।
ਸਰ, ਦਸ ਤੋਂ ਪੰਜ ਦਵਾਖਾਨਾ ਡੇਲੀ ਖੁੱਲ੍ਹਦਾ ਆ।
ਹੂੰ
ਦਸ ਤੋਂ ਪੰਜ ਤੁਸੀਂ ਇੱਥੋਂ ਕਦੇ ਵੀ ਮੈਡੀਸਨ ਲਿਜਾ ਸਕਦੇ ਹੋ।
ਠੀਕ ਹੈ।
ਹਰ ਸੰਡੇ ਨੂੰ ਇਹ ਦਵਾਖਾਨਾ ਕਲੋਜ਼ ਹੁੰਦਾ ਆ।
ਹੂੰ
ਬਾਕੀ ਆਨਲਾਈਨ ਤੁਸੀਂ ਦਵਾਈ ਨੂੰ ਆਰਡਰ ਕਰ ਸਕਦੇ ਹੋ, ਉਸ ਤੋਂ ਬਾਅਦ ਤੁਸੀਂ WhatsApp ਦੇ ਉੱਤੇ ਆਰਡਰ ਕਰ ਸਕਦੇ ਹੋ।
ਠੀਕ ਹੈ, ਓਕੇ,
ਕੋਰੀਅਰ ਦੇ ਥਰੂ ਤੁਹਾਨੂੰ ਇਹ ਦਵਾਈ ਕਿਤੇ ਵੀ ਪਹੁੰਚ ਸਕਦੀ ਹੈ, ਕਿਉਂਕਿ ਜ਼ਿਆਦਾਤਰ ਦਵਾਈਆਂ ਜਿਹੜੀਆਂ ਕੋਰੀਅਰ ਦੇ ਥਰੂ ਹੀ ਜਾਂਦੀਆਂ ਨੇ।
ਠੀਕ,
ਅਸੀਂ ਆਪਣੇ ਪੇਸ਼ੈਂਟ ਨੂੰ ਜ਼ਿਆਦਾ ਤੰਗ ਨਹੀਂ ਕਰਦੇ। ਇੱਕ ਵਾਰ ਉਹ ਦਵਾਈ ਲੈ ਜਾਂਦਾ, ਉਸ ਤੋਂ ਬਾਅਦ ਉਹਨੂੰ ਕਹੀਦਾ ਕਿ ਤੈਨੂੰ ਦੁਬਾਰਾ ਆਉਣ ਦੀ ਜ਼ਰੂਰਤ ਨਹੀਂ ਹੈਗੀ, ਤੂੰ ਪੰਦਰਾਂ ਦਿਨਾਂ ਬਾਅਦ ਫੇਰ ਦਵਾਈ ਫੇਰ ਖਰਚਾ ਕਰਕੇ ਆਏਗਾ, ਪੈਟਰੋਲ ਖਰਚਾ।
ਹੂੰ ਘਰੇ ਬੈਠੇ। ਹੂੰ ਹੂੰ
ਕਈਆਂ ਕੋਲ ਗੱਡੀ ਨਹੀਂ ਹੈਗੀ, ਬੰਦੇ ਬੱਸਾਂ ਚੜ੍ਹ ਕੇ ਆਉਂਦੇ ਆ।
ਹੂੰ
ਇਸ ਕਰਕੇ ਉਹ ਸਿਰਫ ਤੇ ਸਿਰਫ ਦੁਬਾਰਾ ਸਾਨੂੰ ਜਿਹੜੀ ਦਵਾਈ ਦੀ ਸਲਿੱਪ ਆ ਉਹ ਭੇਜ ਦੇਵੇ। ਦਵਾਈ ਤੀਏ ਜਾਂ ਚੌਥੇ ਦਿਨ ਪੰਜਾਬ ਦੇ ਵਿੱਚ ਅਗਰ ਜਾਣੀ ਹੈ ਤਾਂ ਉਹਨੂੰ ਮਿਲ ਜਾਂਦੀ ਹੈ, ਅਗਰ ਪੰਜਾਬ ਤੋਂ ਬਾਹਰ ਜਾਂਦੀ ਹੈ ਤਾਂ ਚੌਥੇ ਪੰਜਵੇਂ ਦਿਨ ਮਿਲ ਜਾਂਦੀ ਹੈ।
ਹੂੰ ਅਕੋਰਡਿੰਗ ਟੂ ਉਹ ਜਿਵੇਂ ਟਰੈਵਲ ਹੁੰਦਾ।
ਪੰਜਵੇਂ ਦਿਨ ਤਾਂ ਫੋਰਨ ਦੇ ਵਿੱਚ ਵੀ, ਆਸਟ੍ਰੇਲੀਆ, ਕੈਨੇਡਾ, ਇਹਨਾਂ ਕੰਟਰੀਆਂ ਦੇ ਵਿੱਚ ਵੀ ਮਿਲ ਜਾਂਦੀ ਹੈ ਦਵਾਈ।
ਮੈਂ ਇਹਦੇ ਤੇ ਆਉਣ ਲੱਗਾ ਸੀਗਾ ਜੀ। ਜੀ ਤੁਸੀਂ ਕਿਹਾ ਸੀ ਕਿ ਤੁਹਾਨੂੰ ਬਾਹਰੋਂ ਕਾਲਸ ਆਉਂਦੀਆਂ ਨੇ, ਜੇਕਰ ਮਤਲਬ ਕਿਉਂਕਿ ਦੇਸੀ ਦਵਾਈ ਕਹਿੰਦੇ ਕਿ ਬਾਹਰ ਜਾਣੀ ਥੋੜੀ ਔਖੀ ਹੁੰਦੀ ਹੈ ਤੇ ਚੱਲ ਜਾਂਦੀ ਹੈ।
ਜੀ ਜੀ। ਨਹੀਂ, ਦੇਸੀ ਦਵਾਈਆਂ ਸਰ ਸਾਰੀਆਂ ਦੇਸੀ ਦਵਾਈਆਂ ਇੱਕ ਜਿਹੀਆਂ ਨਹੀਂ ਹੁੰਦੀਆਂ। ਜੇ ਅਸੀਂ ਇਹਦੇ 'ਚ ਕੋਈ ਗਲਤ ਚੀਜ਼ ਪਾ ਕੇ ਭੇਜਾਂਗੇ, ਇਹਦੇ 'ਚ ਅਸੀਂ ਸਟੀਰੋਇਡ ਪਾ ਦਾਂਗੇ, ਐਲੋਪੈਥੀ ਪਾ ਦਾਂਗੇ, ਨਸ਼ਾ ਪਾ ਦਾਂਗੇ, ਅਫੀਮ ਪਾ ਦਾਂਗੇ, ਫਿਰ ਤਾਂ ਰੁਕੂਗੀ ਉਹ।
ਹੂੰ ਫੇਰ ਰੋਕਣਗੇ। ਹਾਂ ਹਾਂ
ਕੋਈ ਇੱਦਾਂ ਦਾ ਕੈਮੀਕਲ ਵੀ ਪਾ ਦਾਂਗੇ ਜਿਹੜਾ ਉਸ ਸਕੈਨਰਾਂ ਨੇ ਚੱਕ ਲੈਣਾ, ਫਿਰ ਵੀ ਰੁਕੂਗੀ।
ਹੂੰ
ਸਾਡੀ ਕਿਸੇ ਵੀ ਦਵਾਈ ਦੇ ਵਿੱਚ, ਮੈਂ ਕਹਿੰਦਾ ਅਸੀਂ ਪੰਜ ਲੱਖ ਰੁਪਈਆ ਤੱਕ ਦੇਣ ਨੂੰ ਤਿਆਰ ਹਾਂ, ਸਾਡੀ ਕਿਸੇ ਵੀ ਦਵਾਈ ਦੇ ਵਿੱਚ।
ਤੁਸੀਂ ਬਾਹਰ ਲਿਖ ਕੇ ਲਾਇਆ ਜੀ ਉੱਥੇ, ਮਤਲਬ ਤੁਹਾਡਾ ਪੇਪਰ ਲੱਗਾ ਕਿ ਸਾਡੀ ਕੋਈ ਵੀ ਦਵਾਈ 'ਚ ਸਟੀਰੋਇਡ ਨਹੀਂ ਹੈ ਕੋਈ?
ਹਾਂ ਸਰ, ਲਿਖ ਕੇ ਇਸੇ ਕਰਕੇ ਲਾਇਆ, ਬੜੀ ਇਮਾਨਦਾਰੀ ਦੇ ਨਾਲ ਕੰਮ ਕਰਦੇ ਹਾਂ ਅਸੀਂ।
ਹੂੰ ਹੂੰ
ਇਸੇ ਕਰਕੇ ਇਸ ਚੀਜ਼ ਦੇ ਵਿੱਚ ਕੋਈ ਵੀ ਗਲਤ ਚੀਜ਼ ਨਹੀਂ ਪਾਈ ਹੋਈ, ਇਸੇ ਕਰਕੇ ਬਾਹਰ ਜਾਂਦੀ ਹੈ।
ਹੂੰ
ਇਸੇ ਕਰਕੇ ਕਿਸੇ ਸਕੈਨਰ ਦੇ ਵਿੱਚ ਇਹ ਚੀਜ਼ ਨਹੀਂ ਆਉਂਦੀ, ਕਿਉਂਕਿ ਕੋਈ ਵੀ ਕੈਮੀਕਲ ਨੂੰ ਸਕੈਨਰ ਨੇ ਉਸੇ ਟਾਈਮ ਚੱਕ ਲੈਣਾ ਆ।
ਤਾਂ ਇਸ ਕਰਕੇ ਅਸੀਂ ਇਸੇ ਕਰਕੇ ਬਾਹਰ ਕਰ ਲਿਖ ਕੇ ਲਾਇਆ ਹੋਇਆ ਕਿ ਪੰਜ ਲੱਖ ਰੁਪਏ ਤੱਕ ਅਸੀਂ ਦੇਣ ਨੂੰ ਤਿਆਰ ਹਾਂ, ਅਗਰ ਕੋਈ ਬੰਦਾ ਸਾਡੀ ਦਵਾਈ ਦੇ ਵਿੱਚ ਟੈਸਟ ਕਰਕੇ ਸਾਬਤ ਕਰ ਦੇਵੇ ਕਿ ਇਹਦੇ ਵਿੱਚ ਅਸੀਂ ਕੋਈ ਨਸ਼ਾ, ਕੋਈ ਸਟੀਰੋਇਡ, ਕੋਈ ਐਲੋਪੈਥੀ ਜਾਂ ਕੋਈ ਗਲਤ ਚੀਜ਼ ਪਾਈ ਆ ਜਿਹੜੀ ਬੰਦੇ ਦੇ ਸਰੀਰ ਲਈ ਖਤਰਨਾਕ ਸਾਬਤ ਹੋ ਸਕਦੀ ਹੈ।
ਹੂੰ ਹਾਨੀਕਾਰਕ ਹੋਏ। ਸੋ ਦੇਖ ਸਕਦੇ ਹੋ ਜੀ, ਲਿਵਰ ਅੰਮ੍ਰਿਤ ਤੁਹਾਡੇ ਸਾਹਮਣੇ, ਉਹਦੇ ਨਾਲ ਤੁਹਾਨੂੰ ਇਹ ਵਾਲੀ ਦਵਾਈਆਂ ਮਿਲਣਗੀਆਂ ਕਿ ਜੇਕਰ ਤੁਸੀਂ ਬਾਹਰਲੇ ਮੁਲਕਾਂ 'ਚ ਵੀ ਬੈਠੇ ਹੋ ਤਾਂ ਵੀ ਆਰਡਰ ਕਰ ਸਕਦੇ ਹੋ, ਤੁਸੀਂ ਮਿਲਾ ਸਕਦੇ ਹੋ ਡਾਕਟਰ ਸਾਹਿਬ ਨਾਲ ਕਾਲ ਤੇ ਇੱਕ ਵਾਰ ਗੱਲ ਕਰ ਲਓ, ਜਿਵੇਂ ਗੱਲ ਕਰਨੀ ਰਾਬਤਾ ਕਰਕੇ ਤੁਸੀਂ ਇਹਨੂੰ ਉੱਥੇ ਬਾਹਰਲੇ ਮੁਲਕ ਜਿੱਥੇ ਬੈਠੇ ਹੋ ਤੁਹਾਨੂੰ ਉੱਥੇ ਪਹੁੰਚਾ ਦੇਣਗੇ, ਪੰਜਾਬ 'ਚ ਜਿੱਥੇ ਰਹਿੰਦੇ ਹੋ ਤੁਹਾਡੇ ਤੱਕ ਪਹੁੰਚਾ ਦੇਣਗੇ। ਇੱਕ ਵਾਰ ਜੇਕਰ ਤੁਸੀਂ ਆ ਕੇ ਮਿਲ ਸਕਦੇ ਹੋ, ਬਹੁਤ ਵਧੀਆ ਗੱਲ ਹੈ, ਇੱਕ ਵਾਰ ਆ ਕੇ ਫਿਜ਼ੀਕਲੀ ਮਿਲ ਲਓ ਡਾਕਟਰ ਨੂੰ, ਵੈਦ ਨੂੰ ਮਿਲਣਾ ਬਹੁਤ ਜ਼ਰੂਰੀ ਹੁੰਦਾ। ਇੱਕ ਵਾਰ ਆ ਕੇ ਤੁਸੀਂ ਮਿਲ ਲਓ, ਉਸ ਤੋਂ ਬਾਅਦ ਜਿਹੜੀ ਦਵਾਈ ਆ ਤੁਹਾਡੇ ਤੱਕ ਪਹੁੰਚਾ ਦਾਂਗੇ, ਤੁਹਾਨੂੰ ਕੋਰੀਅਰ ਕਰ ਦਾਂਗੇ ਜੀ। ਧੰਨਵਾਦ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ ਜੀ।
Thank you.